ਸਾਡੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਪੰਚ, ਨੰਬਰਦਾਰ ਸਾਹਿਬਾਨ ਅਤੇ ਮੋਹਤਬਰ ਸੱਜਣ, ਸਾਡੇ ਬੇਗੋਵਾਲ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ ਸ਼੍ਰੀਮਤੀ ਦਲਜੀਤ ਕੌਰ ਜੀ, ਬੱਲੋਚੱਕ ਦੇ ਸਰਪੰਚ ਸਾਹਿਬ, ਅਕਬਰਪੁਰ ਦੇ ਸਰਪੰਚ ਸਾਹਿਬ, ਇੰਨੋਵਾਲ ਦੇ ਸਰਪੰਚ ਸਾਹਿਬ, ਸਰੂਪਵਾਲ ਦੇ, ਬਰਿਆਰ ਦੇ ਸਰਪੰਚ ਸਾਹਿਬ, ਜੱਬੋਵਾਲ ਦੇ ਸਰਪੰਚ ਸਾਹਿਬ, ਈਸਟ ਬੁੱਚੇ ਦੇ ਸਰਪੰਚ ਸਾਹਿਬ ਅਤੇ ਸਾਡੇ ਬਲਾਕ ਪ੍ਰਧਾਨ ਮੇਰੇ ਨਾਲ ਖੜ੍ਹੇ ਨੇ ਸਤਿਕਾਰਯੋਗ ਲਖਵਿੰਦਰ ਸਿੰਘ ਜੀ, ਜੋ ਕਿ ਸਾਡੇ ਕੋਆਰਡੀਨੇਟਰ ਨੇ ਐਸਸੀ ਵਿੰਗ ਦੇ, ਹਲਕਾ ਭੁਲੱਥ ਦੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੇ ਵੀ ਪਿੰਡਾਂ 'ਚੋਂ ਸਾਰੇ ਆਏ ਹੋ, ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ ਇੱਥੇ। ਅੱਜ ਬਲਾਕ ਸੰਮਤੀ ਦੀ ਜਿਹੜੀ ਅਸੀਂ ਪੇਪਰ ਫਾਈਲ ਕਰਨ ਜਾ ਰਹੇ ਹਾਂ ਅੰਦਰ। ਸੋ ਅੰਦਰ ਦੇ ਜਿਹੜੇ ਕੋਈ ਰੂਲ ਤੇ ਸਾਰੇ ਇਕੱਠੇ ਸੀ ਇੱਥੇ ਰਹਿਣਾ ਸਾਰਿਆਂ ਨੇ, ਤੇ ਸਾਰਿਆਂ ਪਿੰਡਾਂ ਦਾ ਜਿਹੜਾ ਇੱਕ ਇੱਕ ਸਰਪੰਚ ਹੈ, ਉਹ ਕਿਰਪਾ ਕਰਕੇ ਮੇਰੇ ਨਾਲ ਚੱਲੇ, ਤੇ ਬਾਕੀ ਸੱਜਣ ਸਾਰੇ 10 ਕੁ ਮਿੰਟ ਇੱਥੇ ਵੇਟ ਕਰੋ, ਅਸੀਂ ਅੰਦਰੋਂ ਹੋ ਕੇ ਆ ਜਾਂਦੇ ਹਾਂ। ਤੇ ਸਾਰੇ ਪਿੰਡਾਂ ਦਾ ਇੱਕ ਇੱਕ ਸਰਪੰਚ ਮੇਰੇ ਨਾਲ ਜਾਣ, ਨਾਲ ਸਾਡੇ ਬਲਾਕ ਪ੍ਰਧਾਨ ਸਾਹਿਬ ਸਾਰੇ ਹੋਣਗੇ। ਲਖਵਿੰਦਰ ਸਿੰਘ ਜੀ ਕਿੱਥੇ ਨੇ? ਐਸਸੀ ਤੇ ਹੋਣਗੇ। ਬਲਾਕ ਪ੍ਰਧਾਨ ਕਿੱਥੇ ਨੇ ਆਪਣੇ ਸਾਡੇ? ਹਾਂ, ਡਾਕਟਰ ਸਾਹਿਬ ਤੇ ਨਰੰਗਪੁਰ ਤੋਂ ਮੇਰੇ ਨਾਲ ਨੰਬਰਦਾਰ ਕੁਲਦੀਪ ਸਿੰਘ ਤੇ ਸਰਦਾਰ ਸੁਰਜੀਤ ਸਿੰਘ ਦੋ ਜਣੇ ਨਾਲ ਜਾਣਗੇ ਮੇਰੇ ਨਾਲ। ਠੀਕ ਹੈ ਜੀ, ਬਾਕੀ ਸਾਰੇ ਤੁਸੀਂ ਇੱਥੇ ਰਹੋ।